ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੰਡੀ ਦੀ ਵਾਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੇ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ ਥਾਏ, ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੇ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੈ ਤਿਨ ਅੰਦਰ ਬਾਜ ਰਚਾਇਆ। ਤੇਹਿ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਤੇ ਤੁਹਿ ਬਲਰਾਮ ਲੈ ਨਾਲ ਬਾਣਾ ਦੈ ਸੁਰ ਕਾਇਆ। ਤੇ ਤੁਹਿ ਬਲ ਕ੍ਰਿਸ਼ਨ ਲੈ ਕੰਨ ਕੰਸ ਕੇਸੀ ਪਕੜ ਗਿਰਾਇਆ। ਬੜੇ ਬੜੇ ਮੁਨ ਦੇਵਤੇ ਕਈ ਜੁਗ ਤਿੰਨੀ ਤਨ ਤਾਇਆ। ਕੀਨੀ ਤਰੰਤ ਨਾ ਪਾਇਆ। ਪੌੜੀ। ਸਾਧੂ ਸਤਜੁਗ ਬੀਤਿਆ ਅਧਸਲੇ ਤ੍ਰੇਤਾਇਆ। ਨਚੇ ਕਲ ਸਰੋਸਰੇ ਕਲ ਨਾਰਦ ਡੌਰੂ ਵਾਇਆ। ਅਭਿਮਾਨ ਉਤਾਰਨ ਦੇਵਤਿਆ ਮੈਂ ਕਾ ਸੁਰ ਸੁੰਭ ਪਾਇਆ। ਜਿਤ ਲੈ ਤਿਨ ਦੇਵਤੇ ਤੇ ਲੋਕੇ ਰਾਜ ਕਮਾਇਆ। ਵੱਡਾ ਵੀਰ ਅਖਾਈ ਕੇ ਸਿਰ ਉਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੇ ਤਿਨ ਗਿਰ ਕੈਲਾਸ ਤਕਾਇਆ। ਡਰ ਕੇ ਹੱਥੋਂ ਦਾਨਵੇ ਦਿਲ ਅੰਦਰ ਤਾ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਏ ਦੁਰਗ ਸਾਹਾ। ਇੰਦਰ ਬਿਰਤਾ ਸੁਣਾਏ ਆਪਣੇ ਹਾਲ ਦੇ। ਛਿਨ ਲਈ ਠੁਕਰਾਏ ਸਾਤੇ ਦਾਨਵੀ ਲੋਕੇ ਤੇ ਫਿਰਾਏ ਦੋਈ ਆਪਣੀ। ਬੈਠੇ ਵਾਈ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਬਜਾਏ ਸਭਨਾ ਰਾਖਸ਼ਾਂ। ਕਿੰਨੇ ਨਾ ਜਿੱਤਾ ਜਾਏ ਮੈਂ ਕਹਿ ਦੇਤਨੋ ਤੇਰੀ ਸਮ ਤਕਾਈ ਦੇਵੀ ਦੁਰਗ ਸਾ। ਪੌੜੇ।
ਦੁਰਗਾ ਬੈਣ ਸੁਣਦੇ ਹੱਸੇ ਹੱਡ ਹੜਾਏ। ਉਹੀ ਸੇ ਮੰਗਾ ਰਾਖਸ਼ ਭਖਣਾ, ਚਿੰਤਾ ਕਰੋ ਨਾ ਕਾਹੀ ਦੇਵਾ ਨੂੰ ਆਖਿਆ। ਰੋ ਹੋਏ ਮਹਾ ਮਾਏ ਰਾਖਸ਼ ਮਾਰਣੈ। ਦੋਹਰਾ। ਰਾਖਸ਼ ਆਏ ਰੋਲੇ, ਖੇਡ ਬਿਲ ਬਿਨਨ ਕੈ ਚਾਏ। ਲਿਸ਼ਕਾਂ ਤੇ ਗਾ ਬਰਸ਼ਿਆ ਸੂਰਜ ਨਦਰ ਨ ਪਾਏ। ਪੌੜੀ। ਦੋਹਾਂ ਕੰਧਾਰਾ ਮੂੰਹ ਜੁੜੇ, ਢੋਲ ਸੰਖ ਨਗਾਰੇ ਵੱਜੇ। ਰਾਖਸ਼ ਰੋਲੇ ਤਰਵਾਰੇ ਬਖਤਰ ਸੱਜੇ। ਜੁਟੇ ਸੌ ਜੁਦੁਨ ਇਕੋ ਜਾਤ ਨ ਜਾਣਨ ਭਜੇ। ਖੇਤ ਅੰਦਰ ਜੋਧ ਗੱਜੇ। ਪੌੜੀ। ਜੰਗ ਮੁਸਾਫਾ ਬਜਿਆ, ਰਣ ਗੁਰੇ ਨਗਾਰੇ ਚਾਵਲੇ। ਝੁੱਲਨ ਨੇਜੇ ਬੇਰਕਾ ਨਿਸ਼ਾਨ ਲਿਸਨ ਲਿਸਾਵਲੇ। ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ। ਦੁਰਗਾ ਦਾਨੋ ਡੈਰਣ ਨਾਦ ਵੱਜਨ ਖੇਤ ਬਿਹਾਵਲੇ। ਬੀਰ ਪਰੋਤੇ ਬਰਸ਼ੀਏ ਜਣ ਡਾਲ ਚਮਟ ਆਵਲੇ। ਇੱਕ ਵੱਡੇ ਤੇਗੀ ਤੜਪਿਨ ਮਤ ਪੀਤੇ ਲੋਟਨ ਬਾਵਲੇ। ਇਕੋ ਚੁਣ ਚੁਣ ਝਾੜਾਂ ਕਢੀਆਂ ਵੇਚ ਰੇਤ ਵਿੱਚੋਂ ਸੋਨਾ ਡਾਵਲੇ। ਇੱਕ ਚੁਣ ਚੁਣ ਝਾੜ ਕਢੀਆਂ ਰੇਤ ਵਿੱਚੋਂ ਸੋਨਾ ਡਾਵਲੇ। ਗਦਾ ਤ੍ਰਿਸ਼ੂਲਾਂ ਬਰਸ਼ੀਆਂ ਤੀਨ ਤੀਰ ਵਗਨ ਰਕ ਖਰੇ ਉਤਾਵਲੇ। ਜਣ ਰਸੇ ਭੁਜੰਗਮ ਸਾਵਲੇ, ਮਰ ਜਾਵਨ ਬੀਰ ਵਾਲੇ। ਪੌੜੀ। ਦੇਖਣ ਚੰਡ ਪਰ ਚੰਡ ਨੂੰ ਰਣ ਘੁਰੇ ਨਗਾਰੇ। ਤਾਏ ਰਾਖਸ਼ ਆਏ ਰੋਲੇ ਚੌਗਿਰਦੇ ਪਾਰੇ। ਹਾਥੀ ਤੇਗਾ ਪਕੜ ਕੇ ਰਣ ਪਿੜੇ ਕਰਾਰੇ। ਕਦੇ ਨ ਨੱਠੇ ਜੁੱਤੇ ਜੋਧੇ ਜੂਝਾਰੇ। ਦਿਲ ਵਿੱਚ ਰੋ ਬੜਾਈ ਕੇ ਮਾਰ ਮਾਰ ਪੁਕਾਰੇ। ਮਾਰੇ ਚੰਡੇ ਪਰ ਚੰਡ ਵੀਰ ਖੇਤ ਉਤਾਰੇ। ਮਾਰੇ ਜਬਨ ਬਿਜਲੀ ਸਿਰ ਪਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ। ਦੇਵੀ ਦਸਤ ਨਚਾਈ ਸਿਹਣ ਸਾਰ ਦੇ। ਪੇਟ ਮਲੰਦੇ ਲਾਹੇ ਮੈਂ ਕਹਿ ਦੇ ਤਨੁ। ਗੁਰਦ ਆਂਦਾ ਖਾਈ ਨਾਲੇ ਰੁਕੜੇ। ਜੇ ਦਿਲ ਵਿੱਚ ਆਈ ਕਈ ਸੁਣਾ ਕੇ, ਚੋਟੀ ਜਾਣ ਦਿਖਾਈ ਤਾਰੇ ਧੂਮ ਕੇ। ਪੌੜੀ। ਚੋਟਾ ਪਵਨ ਨਗਾਰੇ ਆਣੀਆਂ ਜੁਟਿਆਂ। ਦੋਲਿਆ ਤਰਵਾਰੇ ਦੇਵਾ ਦਾਨਵੇਂ। ਵਾਹਨ ਵਾਰੋ ਵਾਰੇ ਸੂਰੇ ਸੰਗਰੇ। ਵਗੇ ਰਤ ਝੁਲਾਰੋ ਜੋ ਗੇਰੂ ਬਸਤਰਾ। ਦੇਖਣ ਬੈਠ ਡਾਰੀ ਨਾਰੀ ਰਾਖਸ਼ਾ। ਪਾਈ ਧੂਮ ਸਵਾਰੀ ਦੁਰਗਾ ਦਾਨਵੇਂ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ। ਰਾਖਸ਼ ਰਣ ਨੂੰ ਵੱਜਰ ਰੋਏ ਰੋਲੇ। ਸਿਹਾਂ ਵਾਂਗੂ ਗੱਜਣ ਸਭੇ ਸੂਰਮੇ।
ਤਣ ਤਣ ਕੇ ਬਣ ਛੱਡਣ ਦੁਰਗਾ ਸਾਹਮਣੇ। ਪੌੜੀ। ਗੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ, ਟੂਟ ਲਪੇਟੇ ਦੂਰੇ ਸਰਦਾਰ ਜਟਾਲੇ। ਉਖਲੀਆਂ ਨਾਸਾ ਜਿਨ ਮੂੰਹ ਜਾਪਨ ਆਲੇ, ਧਾਏ ਦੇਵੇ ਸਾਹਮਣੇ ਵੀਰ ਮਛਲੀ ਆਲੇ। ਸੁਰਪਤ ਜੇ ਲੜਹੜ ਬੀਟਲੇ ਨਾ ਟਾਲੇ, ਗੱਜੇ ਦੁਰਗਾ ਘੇਰ ਕੇ ਜਣ ਘਣਿਅਰ ਕਾਲੇ। ਪੌੜੀ। ਚੋਟ ਪਏ ਤ ਖਰਚਾ ਮੇ ਦਲਾ ਮੁਕਾਬਲਾ, ਘੇਰ ਲੈ ਦਰਿਆ ਮੈਂ ਦੁਰਗਾ ਆਈ ਕੇ। ਰਾਖਸ਼ ਵੜੇ ਅਲਾਮੇ ਭਜਨਾ ਜਾਣਦੇ, ਅੰਤ ਸੁਰਗਾਮੇ ਮਾਰੇ ਦੇਵਤਾ। ਪੌੜੀ। ਅਗਣਤ ਗੁਰੇ ਨਗਾਰੇ ਦਲਾ ਬਿਣਨਿਆ, ਪਾਏ ਮੈਂ ਖਲ ਬਾਰੇ ਦੇਵਾ ਦਾਨਵਾ। ਵਾਨ ਪਟ ਕਰਾਰੇ ਰਾਖਸ਼ ਰੋਲੇ, ਜਪਨ ਤੇ ਗਿਆਰੇ ਮੈਨੋ ਦੋਇਆ। ਜੋਧੇ ਵੜੇ ਮਨਾਰੇ ਜਪਨ ਖੇਤ ਵਿੱਚ, ਦੇਵੀ ਆਪ ਸਵਾਰੇ ਪੱਬਾ ਜਮੇਣੇ। ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ਼ ਖੜਰੇ। ਪੌੜੀ। ਉਮਲ ਲੱਤੇ ਜੋਧ ਮਾਰੂ ਬਚਿਆ, ਬੱਦਲ ਜੋ ਮੈਕਾ ਸੁਰਣ ਵਿੱਚ ਗਜਿਆ। ਇੰਦਰ ਜਿਹਾ ਜੋਧਾ ਮੈਤੋਂ ਬਚਿਆ, ਕੌਣ ਵਿਚਾਰੇ ਦੁਰਗਾ ਜਿਨ ਰਣ ਸੱਜਿਆ। ਪੌੜੇ। ਵਜੇ ਢੋਲ ਨਗਾਰੇ ਦਲਾ ਮੁਕਾਬਲਾ, ਤੀਰ ਫਿਰੇ ਰੇ ਬਾਰੇ ਆਮੋ ਸਾਹਮਣੇ। ਅਗਣਤ ਬੀਰ ਸੰਘਾਰੇ ਲੱਗਦੀ ਕੇਬਰੀ, ਡਿੱਗੇ ਜਾਣ ਜਨਾਰੇ, ਡਿੱਗੇ ਜਾਣ ਮੁਨਾਰੇ ਮਾਰੇ ਬਿਜਦੇ। ਖੁੱਲੀ ਵਾਲੇ ਦੇਤ ਆਡੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾ ਖਾ ਕੇ। ਪੌੜੀ। ਦੁਆ ਕੰਦਰ ਮੂੰਹ ਜੋੜੇ ਨਾਲ ਦੌਸਾ ਬਾੜੀ, ਕੜ ਕੁੜਿਆ ਫੌਜ ਵੱਡਾ ਅਹੰਕਾਰ। ਲੈ ਕੇ ਚਲਿਆ ਸੁਰਮੇ ਨਾਲ ਬੜੇ ਹਜ਼ਾਰੇ, ਮਿਆਨੋ ਖੰਡਾ ਧੋਇਆ ਮੈਂ ਖੁਸਰ ਬਾਰੇ। ਉਮਰ ਲੱਤੇ ਸੁਰ ਮੈਂ ਮਾਰ ਮਜੇ ਕਰਾਰੇ, ਜਾਪੇ ਚੱਲੇ ਰੱਦੇ ਸਲਲੇ ਜਟ ਧਾਰੀ। ਪੌੜੀ। ਸੜ ਪਏ ਜਮ ਧਾਣੀ ਦਾ ਮੁਕਾਬਲਾ, ਧੂਲੇ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ਼ ਖਾਣੀ ਵਾਹੇ ਦੇਤ ਨੂੰ, ਕੋਪਰ ਚੂਰ ਚਵਾਣੀ ਲੱਥੇ ਕਰ ਗਲੇ। ਪਾਖਰ ਤੁਰਾਂ ਪਲਾਣੇ ਰੜਕੇ ਧਰਤ ਜਾਏ, ਲੇਦੀ ਅਗਾ ਸਿਦਾਣੇ ਸਿੰਘਾ ਤੋਲਨੀਆਂ। ਕੂਰਮ ਸਿਰ ਲਰਾਣੇ ਦੁਸ਼ਮਨ ਮਾਰ ਕੇ, ਵੱਡੇ ਗਨ ਤਿਆਣੀ ਮੂੰਹ ਖੇਤ ਵਿੱਚ, ਵੱਡੇ ਗਨ ਤਿਖਾਣੀ ਮੂੰਹ ਖੇਤ ਵਿੱਚ। ਰਣ ਵਿੱਚ ਗੱਤੀ ਗਾਣੀ ਲਹੂ ਮਿਜਦੇ, ਚਾਰੇ ਜੁਗੋ ਕਹਾਣੀ ਚਲਕ ਦੇਖਦੇ। ਬਿੱਦਨ ਕੇ ਦਵੈਣੇ ਮੈਂ ਕੇ ਦੇਤ ਨੂੰ। ਪੌੜੀ। ਇਤੀ ਮੈਂ ਕਸਰ ਦੇਤ ਮਾਰੇ ਦੁਰਗਾ ਆਇਆ, ਚੌਦੇ ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ ਦਲ ਵਿੱਚ ਅੰਗਰੇ, ਮੰਗਣ ਨਾਏ ਪਾਣੀ ਦਰੰਗਾਰਕ। ਜਣ ਕਰੇ ਸਮੈ ਪਠਾਣੀ ਸੁਣ ਕੇ ਰਾਗ ਨੂੰ, ਰਤੂ ਦੇ ਹੜਵਾਣੀ ਚੱਲੇ ਵੀਰ ਕੇ। ਪੀਤਾ ਫੁੱਲ ਇਆਣੇ ਘੁੰਮਣ ਸੁਰ ਮੈਂ। ਪੌੜੀ। ਹੋਈ ਲੋ ਭਵਾਨੀ ਦੇਵਨ ਰਾਜ ਦੇ, ਈਸ਼ਰ ਦੀ ਬਰਦਾਨੀ ਹੋਏ ਜਿਤ ਦਿਨ। ਸੁਮਨ ਸੋ ਗਵਾਨੀ ਜਨਮੈ ਸੋਮੈ, ਇੰਦਰ ਦੀ ਰਾਜਧਾਨੀ ਤੱਕ ਜਿਤਨੇ। ਪੌੜੀ। ਇੰਦਰਪੁਰ ਤੇ ਧਾਵਣਾ ਵੜ ਜੋਧੀ ਮਤਾ ਪਕਾਇਆ, ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੰਮੈ ਕਟਕ ਅਸ਼ੂਣੇ ਅਸਮਾਨ ਗਿਰਦੇ ਛਾਇਆ। ਰੋ ਸੁੰਭ ਨਿਸੁੰਭ ਸਿਧਾਇਆ। ਪੌੜੀ। ਸੁਮ ਨਿਸੁੰਭ ਅਲਾਇਆ ਵਡ ਜੋਧੇ ਸੰਗਰਵਾਏ। ਰੋ ਦਿਖਾਲੇ ਦਿੱਤਿਆ ਬਰਾਮੇ ਤੁਰੇ ਨਚਾਏ। ਗੁਰੇ ਦਮਾਮੇ ਦੋਰੇ ਜਮ ਬਾੜ ਜੀਵ ਰੜਾਏ। ਦੇਵ ਦਾਨੋ ਲੁੱਜਣਾ। ਪੌੜੀ। ਦਾਨੋ ਦੇਵ ਨਾਗੇ ਸੰਗ ਰਚਿਆ। ਫੁੱਲ ਖਿੜੇ ਜਣ ਬਾਗੇ ਬਾਣੇ ਜੋਧਿਆ। ਬੂਤਾ ਇੱਲਾ ਕਾਗੇ ਗੋਸਤ ਬਕਿਆ। ਹੁੰਮੜ ਤੁੰਬੜ ਜਾਕੇ ਗਤਿ ਸੂਰਿਆ। ਪੌੜੀ। ਸੜ ਪਏ ਨਗਾਰੇ ਦਲਾ ਮੁਕਾਬਲਾ। ਦਿੱਤੇ ਦੇਵ ਭਜਾਏ ਮਿਲ ਕੇ ਰਾਖਸ਼ੇ। ਲੋਕੇ ਤੇ ਪਰਾਏ ਦੋਏ ਆਪਣੇ। ਦੁਰਗਾ ਦੇ ਸਾਮ ਤਕਾਈ ਦੇਵਾ ਡਰੰਦਿਆ। ਆਂਦੇ ਚੰਡ ਚੜਾਏ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੇ ਖਬਰੇ ਪਾਇਆ। ਦੇਤ ਵੱਡੇ ਅਭਨ ਖਟ। ਲੋਚਨ ਦੋ ਗਨੇ ਰਾਏ ਬੁਲਾਇਆ। ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੜ ਭਏ ਖਰਚਾ ਮੀ ਦੁਰਗਾ ਲਿਆਵਣੇ। ਪੌੜੀ। ਕੜਕ ਉੱਠੀ ਰਣ ਚੰਡੇ ਫੌਜਾ ਦੇ ਕੇ। ਦੋਮਿਆਂ ਨੂੰ ਖੰਡਾ ਹੋਏ ਸਾਹਮਣੇ। ਸਭੇ ਵੀਰ ਸੰਘਾਰੇ ਧੁਮਰ ਨੈਣ ਦੇ। ਜਣਲੇ ਕਟੇ ਆਰੇ ਦਰਖਤ ਬਾਡੀਆਂ। ਪੌੜੀ। ਚੌਵੀ ਦਸ ਬਜਾਏ ਦਲਾ ਮੁਕਾਬਲਾ। ਰੋਭਾ ਨੇ ਆਏ ਉੱਤੇ ਰਾਖਸ਼ਾਂ। ਖੱਬੇ ਦਸਤ ਨਚਾਏ ਸੀਹਣ ਸਾਰ ਦੇ। ਬਹੁਤਾਂ ਦੇ ਤਨ ਲਾਹੇ ਕਿਤੇ ਰੁੰਗਲੇ। ਭਾਈਆ ਮਾਰਨ ਭਾਈ ਦੁਰਗਾ ਜਾਣਕ। ਰੋ ਹੋਈ ਚਲਾਈ ਰਾਖਸ਼ ਰਾਏ ਨੂੰ। ਜਮਪੁਰ ਦਿਆਂ ਪਠਾਈ ਲੋਚਨ ਧੂਮਨ। ਜਾਪੇ ਦਿੱਤੇ ਸਾਈ ਮਾਰਨ ਸੁਮਦੇ। ਪੌੜੀ। ਫੰਨੇ ਦੇਤ ਬੁਕਾਰੇ ਰਾਜੇ ਸੁਮਦੇ। ਲੋਚਨ ਧੂਮ ਸੰਘਾਰੇ ਸਣੇ ਸਬਾਈਆਂ। ਚੁਣ ਚੁਣ ਜੋਧੇ ਮਾਰੇ ਅੰਦਰ ਖੇਤ। ਜਾਪੇ ਅੰਬਰ ਤਾਰੇ ਡਿੱਗਣ ਸੁਰ ਮੈਂ। ਗਿਰੇ ਪਰਬਤ ਭਾਰੇ ਮਾਰੇ ਬਿਜਲੇ। ਦੈਤਾਂ ਦੇ ਦਲਹਾਰੇ ਦਹਿਸ਼ਤ ਖਾਕ। ਬਚੇ ਸੋ ਮਾਰੇ ਮਰ ਰਹਿ ਦੇਰਾ ਇਥੇ। ਪੌੜੀ। ਰੋ ਹੋਏ ਬੁਲਾਏ ਰਾਖਸ਼ ਰਾਈ ਨੇ। ਬੈਠੇ ਮਤਾ ਪਕਾਏ ਦੁਰਗਾ ਲਿਆਵਣੇ। ਚੰਡਰ ਮੁੰਡ ਪਟਾਏ ਬਹੁਤਾ ਕਟਕ ਦੇ। ਜਾਪੇ ਛਪਰ ਸ਼ਾਹੇ ਬਣੀਆਂ ਕੇ ਜਮਾ। ਜੇ ਤੇਰਾ ਬੁਲਾਏ ਚੱਲੇ ਜੁਦਨ। ਜਮਪੁਰ ਪਕੜ ਚਲਾਏ ਸਭੇ ਮਾਰਨ। ਪੌੜੀ। ਢੋਲ ਨਗਾਰੇ ਮਾਹੇ ਦਲਾ ਮੁਕਾਬਲਾ। ਰੋ ਰੁਲਿਆ ਉੱਤੇ ਰਾਖਸਾਂ। ਸਭਨੇ ਤੁਰੇ ਨਚਾਏ ਬਰਸ਼ੇ ਪਕੜ ਕੇ। ਬਹੁਤੇ ਮਾਰਗ ਅੰਦਰ ਖੇਦੇ। ਤੇਰੀ ਸ਼ੈਬਰ ਲਾਏ ਬੁੱਠੀ ਦੇਵਤਾ। ਪੌੜੀ। ਬੇਰੀ ਸੰਖ ਵਜਾਏ ਸੰਗਰ ਰਚਿਆ। ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ। ਜਿਨੇ ਦਸਤ ਉਠਾਏ ਰਹਿ ਜੀਵ ਦੇ। ਚੰਡਰ ਮੁੰਡ ਖਪਾਏ ਦੋਨੋਂ ਦੇਵਤਾ। ਪੌੜੀ। ਸੁਮਨ ਸੁਰਸਾਏ ਮਾਰੇ ਦੇਤ ਸੁਣ। ਜੋਧੇ ਸਭ ਬੁਲਾਏ ਆਪਣੇ ਮਜਲਸੇ। ਜਿਨੀ ਦੇਵ ਭਜਾ ਇੰਦਰ ਦੇਵੇ। ਤੇ ਮਾਰ ਗਿਰਾਏ ਪਲ ਵਿੱਚ ਦੇਵਤਾ।
ਉਹਨੇ ਦਸਤੇ ਦਸਤ ਵਜਾ ਤੈਨਾ ਚਿਤ ਕਰ, ਫਿਰ ਸਰਣਤ ਵੇਚ ਲੈ ਬੀੜੇ ਰਾਜ ਦੇ। ਸੰਜ ਪਟੇਲਾ ਪਾਏ ਚਿਲਕਟ ਟੋਪੀਆਂ, ਲੁੱਜਣ ਨੂੰ ਅਰੜਾਏ ਰਾਖਸ਼ ਰੋਲੇ। ਕਦੇ ਨਾ ਕਿਨੇ ਹਟਾਏ ਜੁਧ ਮਚਾਈ ਕੇ, ਮਿਲਤੇ ਦਾਨਵ ਆਏ ਹੁਣ ਸੰਗਰ ਦੇਖਣਾ। ਪੌੜੀ। ਦੇਤੀ ਡੰਡ ਉਭਾਰੇ ਨੇੜੇ ਆਏ ਕੇ, ਸਿੰਘ ਕਰੇ ਅਸਵਾਰੇ ਦੁਰਗਾ ਸੋਰ ਸੁਣ। ਖੱਬੇ ਦਸਤ ਉਬਾਰੇ ਗਦਾ ਫਿਰਾਏ ਕੇ, ਸੇਨਾ ਸਭ ਸੰਘਾਰੇ ਸਰਣਤ ਬੀਜ ਦੀ। ਜਨ ਮਦ ਖਾਏ ਮਦਾਰੇ ਕੁੰਮਨ ਸੁਰ ਮੈਂ, ਅਗਣਤ ਪਾਉ ਪਸਾਰੇ ਰੋਲੇ ਆੜ ਵਿੱਚ। ਜਾਪੇ ਖੇੜ ਗਿਟਾਰੇ ਸੁਤੇ ਫਾਗਨੂ। ਪੌੜੀ। ਸਰਣਤ ਬੇਜਾ ਕਾਰੇ ਰਹਤੇ ਸੁਰ ਮੈਂ, ਜੋਧ ਜੇਦ ਮੁਨਾਰੇ ਦਿਸਣ ਖੇਤ ਵਿੱਚ। ਸਭਨੀ ਦਸਤ ਉਬਾਰੇ ਗਾ ਤੇ ਗਾ ਧੂਕੇ। ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਸੰਜਾ ਤੇ ਠਣਕਾਰੇ ਤੇ ਗਿਵਰੇ। ਗਾਟ ਘਟਨ ਠੜਿਆਰੇ ਜਾਣ ਬਣਾ ਕੇ। ਪੌੜੀ। ਸਰਬਏ ਜਮ ਜਮਦਾਣੀ ਦਲਾ ਮੁਕਾਬਲਾ, ਗੁਮਰ ਬਰਗਸਤਾਨੀ ਦਲ ਵਿੱਚ ਘਤਿਓ। ਸਣੇ ਤੁਰਾਂ ਭਲਾਣੇ ਡਿੱਗਣ ਸੁਰਮੇ, ਉਠ ਉਠ ਮੰਗਣ ਪਾਣੀ ਘਾਇਲ ਘੁੰਮਦੇ। ਏਵੜ ਮਾਰ ਵਿਆਣੇ ਉੱਪਰ ਰਾਖਸ਼ਾਂ, ਬਿਜਲ ਜੋ ਝਲਣਾਣੇ ਉਠੀ ਦੇਵਤਾ। ਪੌੜੀ। ਚੌਵੀ ਦਸ ਬਾਰੀ ਦਲਾ ਮੁਕਾਬਲਾ, ਸਭੋ ਸੇਨਾ ਮਾਰੇ ਪਲ ਵਿੱਚ ਦਾਨਵੇਂ। ਦੁਰਗਾ ਦਾਨੋ ਮਾਰੇ ਰੂਪ ਬੜਾ ਕੇ, ਸਿਰ ਵਿੱਚ ਤੇਗ ਵਗਾਈ ਸਰਣਤ ਬੀਜ ਦੇ। ਪੌੜੀ। ਅਗਣਤ ਦਾਨੋ ਬਾਰੇ ਹੋਏ ਲਊਆ, ਜੋਦੇ ਜਿਹੜੇ ਮਨਾਰੇ ਅੰਦਰ ਖੇਦੇ। ਦੁਰਗਾ ਨੋ ਲਲਕਾਰੇ ਆਵਣ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ਼ ਆਉਂਦੇ। ਰਤੂ ਦੇ ਪਰ ਨਾਲੇ ਤਿੰਤ ਭੋਏ ਪੈ, ਉਠ ਕਾਰਨ ਆਰੇ ਰਕਸ਼ ਹੜਡਾਏ। ਪੌੜੀ। ਦਗਾ ਸੰਗਲਿਆ ਆਲੇ ਸੰਗਰਵਾਇਆ, ਬਰਸ਼ੇ ਬੰਬਲੇ ਆਲੇ ਸੂਰੇ ਸੰਗਰੇ। ਬੇੜ ਮਚੈ ਬਰਾਲੇ ਦੁਰਗਾ ਦਾਨਵੇਂ, ਮਾਰ ਮਚੇ ਮੋਰਾਲੇ ਅੰਦਰ ਖੇਤ। ਜਣ ਨੱਠ ਲੱਤੇ ਛਾਲੀ ਢੋਲ ਬਜਾ ਕੇ, ਲਉ ਫਾਤੇ ਜਾਲੇ ਲੋਤੇ ਜਮਧੜੇ। ਘਣ ਵਿੱਚ ਜੋ ਛੰਛਲ ਤੇ ਗਾਸੀਆਂ, ਗੁਮਰਾਲ ਸਾਰੇ ਬੜੀਆਂ ਕੇ ਜਮਾ। ਪੌੜੀ। ਤਗਾ ਸੋਲ ਬਜਾ ਦਲਾ ਮੁਕਾਬਲਾ, ਧੋ ਮੈਂ ਨੂੰ ਲਈਆਂ ਜਵਾਨੀ ਸੂਰਮੇ। ਸਰਣਤ ਬੀਜ ਵਧਾਇਆ ਅਗਣਤ ਸੂਰਤਾ, ਦੁਰਗਾ ਸੌ ਆਇਆ ਰੂਪ ਬੜਾ ਕੇ। ਸਭਨੀ ਆਨ ਵਗਾਇਆ ਤੇ ਗਾ ਧੂਕੇ, ਦੁਰਗਾ ਸਭ ਬਜਾ ਢਾਲ ਸੰਭਾਲ ਕੇ। ਦੇਵੀ ਆਪ ਚਲਾਇਆ ਤਕ ਤਕ ਦਾਨਵੇ, ਲਹੂ ਨਾਲ ਡੁਬੋਈਆਂ ਤੇ ਗਾ ਨੰਗੀਆਂ। ਸਾਰ ਸੁਤੇ ਜਣ ਨਾਇਆ ਮਿਲ ਕੇ ਦੇਵੀਆਂ, ਸਭੇ ਮਾਰ ਗਿਰਾਇਆ ਅੰਦਰ ਖੇਦੇ। ਤਿੰਦੁ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ, ਢੋਲ ਸੰਗ ਨਗਾਰੇ ਵਾਇਕੇ।
ਚੰਡ ਚਿਤਾਰੇ ਕਾਲ ਕਾ ਮਨ ਬਲਾ ਰੋਸ ਵਡਾਇ ਕੇ। ਨਿਕਲੇ ਮੱਥਾ ਫੋੜ ਕੇ ਜਣ ਫਤਿਹ ਨਿਸ਼ਾਨ ਬਜਾਇ ਕੇ। ਜਾਗ ਸੋ ਜੰਮੇ ਜਦਨ ਜਰਮਾਣਾ ਜਰਨ ਮਰੜਾਇ ਕੇ। ਦਲ ਵਿੱਚ ਘੇਰਾ ਗਤਿਆ ਜਣ ਸੇ ਤੁਰਿਆ ਗਣਨਾਇ ਕੇ। ਆ ਵਿਸੁੱਲਾ ਹੋਇਆ ਤੇ ਲੋਕਾਂ ਨੇ ਖੁਨਸਾਇ ਕੇ। ਰੋਸ ਸਿਧਾਇਆ ਚੱਕਰ ਪਾਰ ਕਾ ਨਿੰਦਾ ਖੜਕ ਉਠਾਏ ਕੇ। ਅੱਗੇ ਰਾਖਸ਼ ਬੈਠੇ ਰੋਲੇ ਤੇਰੀ ਤੇਗੀ ਸ਼ਬਰ ਲਾ ਕੇ। ਪਕੜ ਪਛਾੜੇ ਰਾਖਸ਼ਾਂ ਦਲ ਦੇਤਾ ਅੰਦਰ ਜਾਇ ਕੇ। ਬਹੁ ਕੇਸੀ ਪਕੜ ਪਛਾੜਨ ਤਿਨ ਅੰਦਰ ਧੂਮ ਰਚਾਇ ਕੇ। ਬੜੇ ਬੜੇ ਚੁਣ ਸੁਰ ਮੈਂ ਗਏ ਕੋਟੀ ਦੇ ਚਲਾਇ ਕੇ। ਰਣ ਕਾਲੇ ਗੁੱਸਾ ਖਾਇ ਕੇ। ਪੌੜੀ ਦੁਆ ਕੰਧਾਂ ਮੋ ਜੁੜੇ ਅਣਿਆਰਾ ਚੋਇਆ, ਦੋ ਕਿਰਪਾਨਾਂ ਤਿਕ ਨਾਲ ਲੋ ਧੋਇਆ। ਹੂਰਾ ਸਰਨ ਬੀਜ ਨੂੰ ਗਤ ਗੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦ ਹੋਈਆਂ। ਪੌੜੀ ਚੌਵੀ ਤੌਸਾ ਪਾਇਆ ਦਲਾ ਮੁਕਾਬਲਾ, ਦਸਤੇ ਧੋ ਨਚਾਇਆ ਤੇ ਗਨੰਗਿਆਂ। ਸੂਰਿਆਂ ਦੇ ਤਲ ਲਾਇਆ ਗੋਸ਼ਤ ਗਿੱਧਿਆਂ, ਬਿੱਦਣ ਰਾਤੇ ਆਈਆਂ ਮਰਦਾ ਘੋੜੀਆਂ। ਜੋਗਣੀਆਂ ਮਿਲ ਧਾਇਆ ਲਉ ਬਖਣਾ, ਫੌਜਾਂ ਮਾਰ ਹਟਾਇਆ ਦੇਵਾਂ ਦਾਨਵਾਂ। ਭਾਈ ਦੀ ਕਥਾ ਸੁਣਾਇਆ ਰਾਜੇ ਸੁਣਤੇ, ਭੂਨੇ ਪੌਣੇ ਪਾਇਆ ਬੂੰਦਾ ਰਕਤ ਦੀਆਂ। ਕਾਲੀ ਖੇਤ ਖਪਾਇਆ ਸਭੇ ਸੂਰਤਾਂ, ਬਹੁਤੀ ਸ੍ਰੀ ਭੈ ਕੜਿਆ ਕਾਲ ਕੀਆਂ। ਜਾਣ ਨ ਜਾਏ ਮਾਈਆ ਜੁਜੇ ਸੁਰ ਮੈਂ। ਪੌੜੀ ਸੁਮ ਸੁਣੇ ਕਰ ਹਾਲੇ ਸਰਣਤ ਬੇਜ ਦੇ, ਰਣ ਵਿੱਚ ਕਿਨ ਨ ਝਾਲੇ ਦੁਰਗਾ ਆਮਦੇ। ਬਹੁਤੇ ਬੀਰ ਜਟਾਲੇ ਉੱਠੇ ਆਖੇ, ਚੋਟਾ ਪਾਨ ਤਬਾਲੇ ਜਾਸਨ ਜੁਦਨ। ਥਰ ਥਰ ਪ੍ਰਥਮੇ ਹਾਲੀ ਦਲਾ ਚਨਦਿਆਂ, ਨਾਵ ਜਵੈ ਚਾਲੇ ਸੌ ਦਰਿਆ ਵਿੱਚ। ਧੂੜ ਉਦਾ ਖਾਲੀ ਛੜੀ ਤੁਰਗਮਾ, ਜਾਣ ਪੁਕਾਰ ਚਾਲੀ ਜਦ ਇੰਦਰ। ਪੌੜੀ ਆਹਰ ਮਿਲਿਆ ਆਹਰਿਆ ਸੈਣ ਸੂਰਿਆ ਸਾਜੇ, ਚੱਲੇ ਸਵੈ ਦੁਰਗ ਸਾਜਣ ਕਾਬੇ ਹਾਜੇ। ਤੇਰੀ ਤੇਗੇ ਜਮ ਧੜੀ ਰਣ ਮੰਡੇ ਬਾਜੇ, ਇਕ ਘਾਇਲ ਗੋਵਨ ਸੁਰ ਮੈਂ ਜਣ ਮਕਤ ਕਾਜੇ। ਇਕ ਵੀਰ ਪਰਤ ਬਰਛਿਆਂ ਜੋ ਪਵਨ ਨਿਵਾਜੇ, ਇਕ ਦੁਰਗਾ ਸੂਏ ਖੁਨ ਸਕੇ ਖੁਨ ਸਾਇਨ ਤਾਜੇ। ਇਕ ਧਾਵਨ ਦੁਰਗਾ ਸਾਹਮਣੇ ਜੋ ਭੁਖਿਆ ਪਾਜੇ, ਕਦੇ ਨ ਰੱਜੇ ਜੁਝਤੇ ਹੋਏ ਰਾਜੇ, ਕਦੇ ਨ ਰੱਜੇ ਜੁਝਤੇ ਰਜ ਹੋਏ ਰਾਜੇ। ਪੌੜੀ ਬਾਜੇ ਸੰਗਲੀ ਆਲੇ ਸੰਗਰ ਡੋਰੇ, ਡੈਜੋ ਖੇਤ ਜਟਾਲੇ ਹਾੜਾ ਜੋੜ ਕੇ। ਨੇਜੇ ਬਬਲੀ ਆਲੀ ਦਿਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗਗਨੋ। ਪੌੜੀ ਦੁਰਗਾ ਤੇ ਦਾਨਵੇ ਸੂਲ ਹੋਇਆ ਕੰਗਾ, ਵਾਸ਼ਰ ਗਤੇ ਸੂਰਿਆ ਵਿੱਚ ਖੇਤ ਖਤੰਗਾ। ਦੋ ਕਿਰਪਾਨ ਤਿਕੇ ਬੜ ਲਾਹਨੰਗਾ, ਪਹਿਲਾ ਦਲਾ ਮਿਲੰਦਿਆ ਭੇੜ ਪਿਆ ਨਿਹੰਗਾ। ਪੌੜੀ ਔਰੜ ਫੌਜਾ ਆਇਆ ਬੇ ਚੜੇ ਕੰਧਾਰੇ, ਸੜਕ ਮੈਨੂੰ ਕਢਿਆ ਤਿਖਿਆ ਤਰਵਾਰੇ। ਕੜ ਕੁਟੇਰਨ ਮੱਚਿਆ ਵੱਡੇ ਅਹੰਕਾਰੇ, ਸਿਰ ਦਰਬਾਂ ਗੱਲੇ ਫੁੱਲ ਜੈ ਬਾੜੀ। ਜਾਪੇ ਕਟੇ ਬਾੜੀਆ ਰੁਕ ਚੰਦਨਾਰੇ। ਪੌੜੀ ਦੁਆ ਕੰਧਾਰਾ ਮੋ ਜੁੜੇ ਸੜਬੇ ਖਰਵਾਰ ਕੋ, ਤਕ ਤਕੇ ਬਰ ਦੁਰਗ ਸਤਾਸਾ, ਤਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰਿਆ ਸਵਾਰ ਕੋ। ਸੋਨ ਸੰਜਾ ਬਾਗੜਾ ਜਲ ਲੱਗੇ ਫੁਲ ਅਨਾਰ ਕੋ। ਗੁੱਸੇ ਆਏ ਕਾਲ ਕਾ ਹੱਥ ਸਜੇ ਲੈ ਤਲਵਾਰ ਕੋ। ਇੰਦੂ ਪਾਰ ਓਤ ਪਰ ਹਰਨਾਕਸ ਕਹੇ ਹਜ਼ਾਰ ਕੋ। ਜਿਣ ਏਕਾ ਰਹੇ ਕੰਧਾਰ ਕੋ, ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੁਆ ਕੰਧਾਰਾ ਮੁ ਜੁੜੇ ਸਰਬੇ ਜਮਧਾਨ ਕੋ। ਤਦ ਖਿੰਗ ਨ ਸੰਭ ਨਚਾ ਡਾਲ ਉਪਰ ਬਰਗਸਤਾਨ ਕੋ। ਫੜੇ ਬਲੰਦ ਮੰਗੋ ਇਸ ਫਰਮਾਸ ਕਰ ਮੁਲਤਾਨ ਕੋ। ਗੁੱਸੇ ਆਏ ਸਾਹਮਣੇ ਰਣ ਅੰਦਨ ਗਤਣ ਖਾਨ ਕੋ। ਅੱਗੇ ਤੇਗ ਵਗਾਈ ਦੁਰਗਸਾ ਬੜ ਸੁਮਨ ਭਏ ਪਲਾਣ ਕੋ। ਰੜਕੇ ਜਾਏ ਕੇ ਦਰਦ ਕੋ ਬੜ ਪਾਖਰ ਕੜ ਬੜ ਕੇ ਕਾਣ ਕੋ। ਰੜਕੀ ਜਾਏ ਕੇ ਧਰਤ ਕੋ ਬੜ ਪਾਖਰ ਬੜ ਕੇ ਕਾਣ ਕੋ। ਵੀਰ ਪਲਾਣੋ ਡਿੱਗਿਆ ਕਰ ਸਿਜਦਾ ਸੁਭ ਸੁੰਜਾਨ ਕੋ। ਸਭਾ ਸਲੋਣੇ ਖਾਣ ਕੋ ਸਦਾ ਸਭਾ ਤੇਰੇ ਤਾਣ ਕੋ। ਤਾਰ ਫਿਰ ਪਾਨ ਚਬਾਣ ਕੋ ਸਰ ਅਹਿਮਦ ਕੇ ਬਖਾਨ ਕੋ। ਸਰ ਅਹਿਮਦ ਤੁਰੇ ਨਚਾਣ ਕੋ। ਪੌੜੀ। ਦੁਰਗਾ ਤੇ ਦਾਨਵੇ ਗਏ ਸੰਗਰ ਕਥੇ, ਔਰ ਉਠੇ ਸੁਰ ਮੈਂ ਡਾਇ ਮੱਥੇ। ਕੜ ਤੁ ਫੰਗਰੇ ਕੇਬਰੀ ਦਲ ਗਾਇ ਨਿਖੱਤੇ। ਦੇਖਨ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੁਆ ਕੰਦਰ ਮੁ ਜੁੜੇ ਦਲ ਗੁਰੇ ਨਗਾਰੇ। ਔਰੜ ਆਏ ਸੁਰ ਮੈਂ ਸਿਰਦਾਰ ਰਣਿਆਰੇ। ਲੇਕੇ ਤੇਗਾ ਬਰਸ਼ਿਆਂ ਹਥਿਆਰ ਉਬਾਰੇ। ਟੋ ਪਟੇਲਾ ਪਾਖਰਾ ਗਲ ਸੰਜ ਸਵਾਰੇ। ਲੇਕੇ ਬਰਸ਼ੀ ਦੁਰਗ ਸੋ ਬਹੁ ਦਾਨੋ ਮਾਰੇ। ਚੜੇ ਰਥ ਗਜ ਘੋੜੀਏ ਮਾਰ ਬੋਇ ਤੇ ਡਾਰੇ। ਜਣ ਹਲਵਾਏ ਸਿੱਖ ਨਾਰ ਵਿੰਨ ਵੜੇ ਉਤਾਰੇ। ਪੌੜੀ। ਦੁਆ ਕੰਦਰਾ ਮੁ ਜੋੜੇ ਨਾਲ ਧੌਸਾ ਭਾਰੇ। ਲਈ ਭਗਉਤੀ ਦੁਰਗਸਾ ਵਰ ਜਾਗਨ ਭਾਰੇ। ਲਾਈ ਰਾਜੇ ਸੁਮਨੋਰਥ ਪਿਏ ਪਿਆਰੇ। ਸੁਮ ਪਲਾਣੋ ਡਿਗਿਆ ਉਪਮਾ ਬੇਚਾਰੇ। ਡੂਬ ਰਤੋ ਨਾਲੋਂ ਨਿਕਲੀ ਬਰਸ਼ੀ ਦੁਧਾਰੇ। ਜਾਂ ਰਜਾ ਦੀ ਉਤਰੇ ਪੈਨ ਸੋਈ ਸਾਰੇ। ਪੌੜੀ। ਦੁਰਗਾ ਅਤਿ ਦਾਨਵੇ ਭੇੜ ਪਿਆ ਸਬਾਈ। ਸਸਤਰ ਪੁਜੂਤੇ ਦੁਰਗ ਸਾ ਗਏ ਸਭਨੇ ਬਾਏ। ਸੁਮਨ ਸੁਮ ਸੰਘਾਰਿਆ ਵਤ ਜੇ ਸਾਈ। ਫੌਜਾ ਰਖ ਆਰਿਆਂ ਦੇਖਨ ਰੋਆਂ ਧਾਈ। ਮੂੰਹ ਕੁੜਚੇ ਘਾ ਦੇ ਛੜ ਕੋੜੇ ਰਾਈ। ਭਜਦੇ ਹੋਏ ਮਾਰੀਆਂ ਮੁੜ ਜਾਕਨ ਨਾਈ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮਨ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮਨ। ਇੰਦਰ ਸਦ ਬੁਲਾਇਆ ਰਾਜ ਅਭਿਸ਼ੇਖਨੋ। ਸਿਰ ਪਰ ਛਤਰ ਫਿਰਾਇਆ ਰਾਜ ਇੰਦਰ ਦੇ। ਚੌਦੇ ਲੋਕਾ ਛਾਇਆ ਜਸ ਜਗਮਾਦਾ। ਦੁਰਗਾ ਪਾਠ ਬਣਾਇਆ ਸਭ ਪੌੜੀਆਂ। ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਇੰਦਰ ਸਦ ਬੁਲਾਇਆ ਰਾਜ ਅਭਿਸ਼ੇਕ ਨੂੰ। ਸਿਰ ਪਰ ਛਤਰ ਫਿਰਾਇਆ ਰਾਜ ਇੰਦਰ ਦੇ। ਚੌਦੇ ਲੋਕਾ ਛਾਇਆ ਜਸ ਜਗਮਾਤ ਦਾ। ਦੁਰਗਾ ਪਾਠ ਬਣਾਇਆ ਸਭ ਪੌੜੀਆਂ। ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।